ਦੋ ਦਾਲਾਂ ਦੇ ਇਹੋ ਜਿਹੇ ਨਾਮ ਦੱਸੋ ਵੀ ਜਿਹੜਾ ਮਾਂ ਤੋਂ ਅੱਛਾ ਚਾਲੂ ਹੋਵੇ।
ਮਾਂ ਤੋਂ?
ਹਾਂਜੀ।
ਮਤਲਬ ਮਾਂ, ਮਾਂ ਸ਼ਬਦ ਵਿੱਚ ਆਉਂਦਾ ਹੋਵੇ।
ਹਾਂ ਹਾਂ, ਮਾਂ ਤੋਂ ਹੋਵੇ।
ਦੋ ਦਾਲਾਂ।
ਦੋ ਦਾਲਾਂ।
ਮਾਂਹ, ਮਾਂਹ ਮਾਂਹ
ਮਾਂ ਮੂੰਗੀ।
ਹੂੰ।
ਮਾਂ ਤੋਂ ਮੂੰਗੀ ਪੈਂਦੀ ਹੈ।
ਨਹੀਂ, ਆਪਾਂ ਕਹਿ ਦਿੰਦੇ ਹਾਂ ਮਾਹਾਂ ਦੀ ਦਾਲ।
ਮਾਹਾਂ ਦਾਲ ਖਾਲੀ ਮਾਂ ਹੋਣਾ ਚਾਹੀਦਾ।
ਮਾਂ ਵਿੱਚ ਆਉਣਾ ਚਾਹੀਦਾ ਸ਼ਬਦ ਹੈ।
ਮਾਂ ਹੋਣਾ ਚਾਹੀਦਾ ਖਾਲੀ।
ਮਾਂ ਆਉਣਾ ਚਾਹੀਦਾ ਇਕੱਲਾ।
ਹੂੰ ਹੂੰ।
ਦੋ ਇੱਦਾਂ ਦੀਆਂ ਦਾਲਾਂ ਜਿਸ 'ਚ ਮਾਂ ਸ਼ਬਦ ਆਉਂਦਾ ਹੋਵੇ ਹੈਂ।
ਹੂੰ।
ਅਤੇ ਸਬਜ਼ੀਆਂ ਹੀ ਕਹਿ ਲਓ ਭਾਵੇਂ, ਸਬਜ਼ੀਆਂ ਵੀ ਇਕੱਲੀਆਂ ਦਾਲਾਂ।
ਹਾਂ, ਦਾਲਾਂ ਹੀ ਲਾ ਲਓ।
ਜੇ ਕਿਸੇ ਸਬਜ਼ੀ ਦਾ ਨਾਮ ਆ ਗਿਆ ਫਿਰ?
ਸਬਜ਼ੀ ਦਾ ਨਹੀਂ, ਦਾਲ ਹੀ ਚਾਹੀਦੀ।
ਅੱਛਾ।
ਹੂੰ।
ਨਹੀਂ, ਸਬਜ਼ੀ ਵੀ ਹੋ ਸਕਦੀ ਹੈ ਕੋਈ ਵਿੱਚ ਮਾਂ ਸ਼ਬਦ ਆਉਂਦਾ ਹੋਵੇ।
ਨਹੀਂ, ਖਾਲੀ ਦਾਲਾਂ ਹੀ।
ਇਕੱਲੀਆਂ ਦਾਲਾਂ।
ਹੂੰ।
ਹਾਂ, ਇੱਕ ਤਾਂ ਰਾਜਮਾਂਹ ਹੋ ਗਿਆ, ਰਾਜਮਾਂਹ।
ਇੱਕ ਹੋ ਗਿਆ।
ਮਾਂ।
ਨਹੀਂ, ਉਹ ਤਾਂ ਮਾਹਾਂ ਦੀ ਦਾਲ ਕਹਿੰਦੇ ਨਾ ਆਪਾਂ।
ਮਾਹਾਂ ਹੋ ਗਿਆ ਨਾ।
ਵੀ ਜਿਹਦਾ ਰਾਜ ਮਾਂ।
ਰਾਜਮਾਂਹ। ਰਾਜਮਾਂਹ, ਰਾਜ ਲਾ ਕੇ ਬਾਅਦ ਚ ਮਾਂ ਲੱਗ ਜਾਂਦਾ।
ਹੂੰ।
ਇੱਕ ਹੋ ਗਿਆ, ਦੂਜਾ।
ਹਾਂ, ਮਗਰੋਂ ਮਾਂ ਲੱਗਦਾ ਹੋਵੇ।
ਮਗਰੋਂ ਮਾਂ ਲੱਗਣਾ।
ਹੂੰ।
ਨਹੀਂ, ਤੂੰ ਕਹਿੰਦਾ ਜੋ ਦੋ ਦਾ ਜੇ ਮਾਂ ਲੱਗਦਾ ਹੋਵੇ।
ਹਾਂ, ਅਤੇ ਨਹੀਂ ਨਹੀਂ, ਦੋ ਦਾਲਾਂ ਕਹਿੰਦਾ।
ਦੋ ਦਾਲਾਂ ਦੇ ਨਾਮ ਜਿਹ 'ਚ ਮਾਂ ਅੱਛਾ ਲੱਗਦਾ ਹੋਵੇ।
ਸਬਜ਼ੀਆਂ ਹੀ ਮੰਨ ਲਾ ਤੂੰ, ਸਬਜ਼ੀ ਦਾ।
ਸਬਜ਼ੀਆਂ ਲਾ ਲਾ, ਦਾਲਾਂ ਲਾ ਲਾ।
ਹਾਂ।
ਆਹੋ।
ਅਤੇ ਇੱਕ ਤਾਂ ਰਾਜਮਾਂਹ ਹੋ ਗਿਆ ਅਤੇ ਦੂਜੀ ਕਿਹੜੀ ਹੋ ਸਕਦੀ ਆ? ਦਾਲਾਂ ਤਾਂ ਯਾਰ ਕਈ ਆ ਹੁਣ, ਸਾਰੀਆਂ ਦੇ ਤਾਂ ਆਪਾਂ ਨਾਮ ਆਉਂਦੇ ਆ, ਪਰ ਇਹੋ ਜਿਹੀ ਕਿਹੜੀ ਦਾਲ ਆ ਜਿਹਦਾ ਮਾਂਹ ਆਉਂਦਾ ਕੀ?
ਸਬਜ਼ੀ ਹੋ ਸਕਦੀ।
ਸਬਜ਼ੀਆਂ ਵੀ ਲਾ ਲਾ ਹਿਸਾਬ ਕਿਹੜੀਆਂ ਕਿਹੜੀਆਂ ਸਬਜ਼ੀਆਂ। ਹੁਣ ਗੋਭੀ ਮਟਰ 'ਚ ਲੱਗਣੋਂ ਰਹਿ ਗਿਆ। ਸਬਜ਼ੀਆਂ ਤੋਂ ਹਿਸਾਬ ਲਾ ਲੈ ਕਿਹੜੀਆਂ ਕਿਹੜੀਆਂ ਹੁੰਦੀਆਂ ਸੀਜ਼ਨ ਦੀਆਂ, ਇਹ 'ਚ ਮਾਂਹ ਲੱਗਦਾ ਕਿ ਨਹੀਂ?
ਰਾਜਮਾਂਹ ਮਾਂਹ ਹੀ ਹੋ ਗਏ, ਹੋਰ ਕੀ।
ਰਾਜਮਾਂਹ ਇੱਕ ਹੀ ਹੋਇਆ, ਰਾਜਮਾਂਹ ਤੇ ਇੱਕ, ਦੋ ਚਾਹੀਦੇ ਆ।
ਉਹਨਾਂ ਨੂੰ ਹੀ ਕਹਿ ਦਿੰਦੇ ਰਾਜਮਾਂਹ, ਰਾਜਮਾਂਹ ਮਾਹਾਂ ਨੂੰ ਹੀ ਕਹਿ ਦਿੰਦੇ ਰਾਜਮਾਂਹ।
ਕਿਉਂ, ਰਾਜਮਾਂਹ ਹੋਰ ਹੁੰਦੇ ਆ।
ਹੋਰ ਹੁੰਦੇ ਆ?
ਰਾਜਮਾਂਹ ਅਲੱਗ ਹੁੰਦੇ ਆ।
ਮਾਂਹ ਕਾਲੇ ਹੁੰਦੇ ਆ, ਰਾਜਮਾਂਹ ਲਾਲ ਹੁੰਦੇ ਆ।
ਅੱਛਾ ਅੱਛਾ ਅੱਛਾ।
ਇਹ ਦੋ ਤਾਂ ਆਪੇ ਹੋ ਗਏ।
ਨਹੀਂ ਨਹੀਂ, ਫਿਰ ਉਹ ਮਾਹਾਂ ਦੀ ਦਾਲ ਅੱਡ ਹੋਣੀ ਆ ਨਾ।
ਮਾਹਾਂ।
ਹਾਂ, ਅਤੇ ਅੱਛਾ, ਰਾਜਮਾਂਹ ਹੈਂ।
ਨਹੀਂ। ਨਹੀਂ ਤਾਂ ਉੱਥੋਂ ਪੁੱਛ ਲਓ।
ਠੀਕ ਆ।
ਨਹੀਂ ਤਾਂ
ਹੈਂ?
ਨਹੀਂ ਤਾਂ ਉੱਥੋਂ।
ਹਾਂਜੀ, ਸਾਨੂੰ ਤਾਂ ਪਤਾ ਨਹੀਂ, ਜਿਨ੍ਹਾਂ ਨੂੰ ਪਤਾ ਹੋਵੇ ਕਿ ਦਾਲ ਜਾਂ ਸਬਜ਼ੀ ਜਿਹਦੇ ਅਖੀਰ 'ਚ ਮਾਂ ਸ਼ਬਦ ਆਉਂਦਾ ਹੋਵੇ, ਜ਼ਰੂਰ ਦੱਸਿਓ ਕਿ ਦੋ ਸਬਜ਼ੀਆਂ ਜਾਂ ਦਾਲਾਂ ਕਿਹੜੀਆਂ ਨੇ ਜਿਹਨਾਂ ਦੇ ਅਖੀਰ ਵਿੱਚ ਮਾਂ ਸ਼ਬਦ ਲੱਗਦਾ ਹੋਵੇ।
ਦਾਲਾਂ ਅੱਛਾ।
ਧੰਨਵਾਦ।